ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਪੰਜਾਬ ਵਿੱਚ ਪੰਜਾਬ shagun scheme ਜਿਹੜੀ ਕਿ ਪਿਛਲੇ ਕਈ ਸਾਲਾਂ ਤੋਂ ਸ਼ੁਰੂ ਹੋਈ ਹੈ ਔਰ ਇਸ ਸਕੀਮ ਦੇ ਤਹਿਤ ਤੁਸੀਂ ਫਾਰਮ ਕਿਵੇਂ ਭਰ ਸਕਦੇ ਹੋ। ਪੰਜਾਬ ਸਰਕਾਰ ਨੇ ਇਸ ਸਕੀਮ ਦੇ ਵਿੱਚ ਹੁਣ ਵੱਡਾ ਅਪਡੇਟ ਕੀਤਾ ਗਾ ਕਿ ਹੁਣ ਪੰਜਾਬ ਦੀਆਂ ਬੱਚੀਆਂ ਨੂੰ ਇਸ shagun scheme ਤਹਿਤ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਹੈ ਜੋ ਸ਼ਗਨ ਵਜੋਂ ਦਿੱਤੀ ਜਾਵੇਗੀ। ਫਾਰਮ ਕਿਵੇਂ ਭਰਨਾ ਹੋਵੇਗਾ, ਕਿਹੜੇ ਦਸਤਾਵੇਜ਼ ਜ਼ਰੂਰੀ ਆ, ਸਾਰੀ ਜਾਣਕਾਰੀ ਸ਼ੇਅਰ ਕਰਦੇ ਹਾਂ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਵੀ ਇਸ ਤਰ੍ਹਾਂ ਦੀ ਨਵੀਆਂ-ਨਵੀਆਂ ਅਪਡੇਟ ਸਭ ਤੋਂ ਪਹਿਲਾਂ ਆਪਣੇ ਇਸੇ ਚੈਨਲ ਦੇ ਉੱਪਰ ਦੇਖ ਸਕੋ। ਤੋ ਆਓ ਦੋਸਤੋ, ਲੈ ਕੇ ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਇਸ ਸਕੀਮ ਦਾ ਫਾਰਮ ਭਰਨ ਦੀ ਸਾਰੀ ਅਪਡੇਟ ਅਤੇ ਜ਼ਰੂਰੀ ਦਸਤਾਵੇਜ਼ ਦੇ ਅਪਡੇਟ ਦੇ ਉੱਪਰ। ਅਗਰ ਤੁਸੀਂ ਵੀ ਪੰਜਾਬ ਦੇ ਵਸਨੀਕ ਹੋ ਔਰ S C S T category ਤੋਂ ਬਿਲੋਂਗ ਕਰਦੇ ਹੋ ਤਾਂ ਤੁਸੀਂ ਵੀ ਆਪਣੇ ਬੱਚੀ ਦੀ ਆਸ਼ੀਰਵਾਦ ਸਕੀਮ ਦਾ ਫਾਰਮ ਭਰ ਕੇ ਇਸ ਸਕੀਮ ਦੇ ਤਹਿਤ ਲਾਭ ਲੈ ਸਕਦੇ ਹੋ। ਅਗਰ ਤੁਹਾਡੀ ਬੱਚੀ ਦੀ ਮੈਰਿਜ ਤੁਸੀਂ ਇੱਕ ਮੰਥ ਬਾਅਦ ਕਰਨ ਵਾਲੇ ਹੋ ਜਾਂ ਫਿਰ ਤੁਹਾਡੀ ਬੱਚੀ ਦੀ ਮੈਰਿਜ ਕੁਝ ਦਿਨ ਪਹਿਲਾਂ ਹੀ ਕੀਤੀ ਹੈ ਤਾਂ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਲੈ ਕੇ ਚੱਲਦੇ ਹਾਂ ਸਕੀਮ ਡਿਟੇਲ, ਜਿਸ ਦੇ ਲਈ ਆਪਾਂ ਓਪਨ ਕਰ ਲੈਂਦੇ ਹਾਂ ਸਾਰੀ ਜਾਣਕਾਰੀ ਦੇ ਲਈ ਇਸ ਪੀ ਡੀ ਐਫ ਨੂੰ। ਇਸ ਦੇ ਲਈ ਇਸ ਨੋਟੀਫਿਕੇਸ਼ਨ ਨੂੰ ਤੁਸੀਂ ਰੀਡ ਕਰ ਸਕਦੇ ਹੋ। ਸ਼ਗਨ ਸਕੀਮ ਤਹਿਤ ਮਿਤੀ ਇੱਕ ਚਾਰ ਉੱਨੀ ਸੌ ਸਤਾਨਵੇਂ ਤੋਂ ਅਨੁਸੂਚਿਤ ਜਾਤੀ ਦੀਆਂ ਲੜਕੀਆਂ ਅਤੇ ਇਸ ਦੀ ਜੋ ਅਲੱਗ-ਅਲੱਗ ਵਰਗ ਦੇ ਲੋਕ ਹੈ ਉਹਨਾਂ ਨੂੰ ਉਸ ਟਾਈਮ ਇਕਵੰਜਾ ਸੌ ਰੁਪਏ ਰਾਸ਼ੀ ਦਿੱਤੀ ਜਾਂਦੀ ਸੀ। ਉਸ ਤੋਂ ਬਾਅਦ ਜੋ ਇਹਨਾਂ ਦੀ ਜੋ ਰਾਸ਼ੀ ਆ ਉਹ ਵਧਾਉਂਦੇ ਗਏ ਔਰ ਹੁਣ ਜੋ ਲਗਭਗ ਇਕਵੰਜਾ ਹਜ਼ਾਰ ਰੁਪਏ 'ਤੇ ਪਹੁੰਚ ਗਈ ਹੈ। ਤਾਂ ਇਸ ਸਕੀਮ ਦੇ ਤੁਸੀਂ ਲਾਭ ਲੈ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਇਸ ਸਕੀਮ ਦਾ ਲਾਭ ਕਿਵੇਂ ਲੈਣਾ ਹੋਵੇਗਾ। ਸਭ ਤੋਂ ਪਹਿਲਾਂ ਤੁਸੀਂ ਐਸ ਸੀ, ਬੀ ਸੀ ਜਾਂ ਐਸ ਟੀ ਕੈਟਾਗਰੀ ਤੋਂ ਬਿਲੋਂਗ ਕਰਨੇ ਹੋਣੇ ਚਾਹੀਦੇ ਹੋ। ਤੁਹਾਡੇ ਕੋਲ ਤੁਹਾਡਾ ਕਾਸਟ ਦਾ ਪੱਕਾ ਵਸਨੀਕ ਪ੍ਰੂਫ ਹੋਣਾ ਚਾਹੀਦਾ ਗਾ। ਤੁਹਾਡੀ ਬੱਚੀ ਦੀ ਮੈਰਿਜ ਜਾਂ ਤਾਂ ਹੋਣ ਵਾਲੀ ਹੋਵੇ ਜਾਂ ਫਿਰ ਹੋਈ ਨੂੰ ਸਿਰਫ ਇੱਕ ਮੰਥ ਹੋਇਆ ਹੋਵੇ। ਇਸ ਤੋਂ ਜ਼ਿਆਦਾ ਲੇਟ ਅਗਰ ਤੁਸੀਂ ਹੁੰਦੇ ਹੋ ਤਾਂ ਤੁਹਾਨੂੰ ਸਕੀਮ ਦਾ ਲਾਭ ਨਹੀਂ ਦਿੱਤਾ ਜਾਂਦਾ ਗਾ। ਇਸ ਤੋਂ ਬਾਅਦ ਇਸ ਦਾ ਇੱਕ ਫਾਰਮ ਫਿਲ ਕਰਨਾ ਹੁੰਦਾ ਹੈਗਾ, ਜਿਸ ਦੇ ਬਾਰੇ ਆਪਾਂ ਤੁਹਾਨੂੰ ਸਾਰੀ ਡਿਟੇਲ ਹੈ ਜੋ ਇਸ ਚੈਨਲ 'ਤੇ ਹੀ ਸ਼ੇਅਰ ਕਰਦੇ ਰਵਾਂਗੇ ਤਾਂ ਕਿ ਤੁਸੀਂ ਵੀ ਆਸਾਨੀ ਦੇ ਨਾਲ ਇਸ ਫਾਰਮ ਦਾ ਲਾਭ ਲੈ ਸਕੋ। ਹੁਣ ਗੱਲ ਕਰਦੇ ਹਾਂ ਇਸ ਸਕੀਮ ਦੇ ਲਾਭ ਲੈਣ ਦੇ ਲਈ ਦਸਤਾਵੇਜ਼ ਕੀ ਕੀ ਲੱਗਣਗੇ। ਸਭ ਤੋਂ ਪਹਿਲਾਂ ਲੜਕੀ ਦੇ ਪਿਤਾ ਅਤੇ ਮਾਤਾ ਦਾ ਆਧਾਰ ਕਾਰਡ, ਲੜਕੀ ਦਾ ਆਧਾਰ ਕਾਰਡ ਔਰ ਲੜਕੇ ਦੇ ਵੱਲੋਂ ਲੜਕੇ ਦਾ ਆਧਾਰ ਕਾਰਡ, ਉਸ ਦੇ ਫਾਦਰ ਦਾ ਆਧਾਰ ਕਾਰਡ। ਇਹ ਤਾਂ ਸੀ ਮੇਨ ਮੁਖੀਆਂ ਦੇ ਆਧਾਰ ਕਾਰਡ ਦੇ ਪ੍ਰੂਫ।
ਉਸ ਤੋਂ ਬਾਅਦ ਲੜਕੀ ਦੇ ਪਿਤਾ ਦਾ ਬੈਂਕ ਖਾਤਾ, ਉਸ ਦਾ ਵੋਟਰ ਕਾਰਡ ਔਰ ਇੱਕ ਰਿਹਾਇਸ਼ੀ ਸਬੂਤ ਪੱਕਾ ਕਿ ਤੁਸੀਂ ਪੰਜਾਬ ਦੇ ਵਿੱਚ ਪਿਛਲੇ ਪੰਜ ਸਾਲ ਜਾਂ ਇਸ ਤੋਂ ਜ਼ਿਆਦਾ ਸਮੇਂ ਤੋਂ ਰਹਿ ਰਹੇ ਹੋ, ਤਾਂ ਉਸ ਦੇ ਲਈ ਰੈਜ਼ੀਡੈਂਟ ਪ੍ਰੂਫ ਇੱਕ ਤੁਸੀਂ ਲਗਾਉਣਾ ਹੋਵੇਗਾ ਲੜਕੀ ਦੇ ਪਿਤਾ ਦਾ। ਉਸ ਤੋਂ ਬਾਅਦ ਫੋਟੋ ਲੱਗਣਗੀਆਂ, ਲਗਭਗ ਚਾਰ ਫੋਟੋ ਤੁਸੀਂ ਲੜਕੀ ਦੀਆਂ ਤਿਆਰ ਕਰਕੇ ਰੱਖੋ, ਲੜਕੀ ਦੇ ਪਿਤਾ ਦੀਆਂ ਚਾਰ ਫੋਟੋ, ਲੜਕੇ ਅਤੇ ਲੜਕੇ ਦੇ ਪਿਤਾ ਦੀਆਂ ਦੋ ਦੋ ਫੋਟੋ ਤੁਸੀਂ ਤਿਆਰ ਰੱਖੋ। ਉਸ ਤੋਂ ਬਾਅਦ ਤੁਸੀਂ ਦੋਨੋਂ ਸਾਈਡ ਦੋ ਦੋ ਗਵਾਹ ਲਗਾਉਣੇ ਹੁੰਦੇ ਆ। ਗਵਾਹ ਤੁਹਾਡੀ ਫੈਮਿਲੀ ਦੇ ਨਹੀਂ, ਕਿਸੇ ਅਦਰ ਫੈਮਿਲੀ ਤੋਂ ਹੋਣੇ ਚਾਹੀਦੇ ਆ, ਯਾਨੀ ਕਿ ਤੁਹਾਡੇ ਜੋ ਲੜਕੇ ਦੇ ਚਾਚੇ ਤਾਈ ਹੋ ਸਕਦੇ ਆ, ਪਰ ਲੜਕੇ ਦੇ ਸਕੇ ਭਰਾ ਗਵਾਹ ਦੇ ਵਿੱਚ ਨਹੀਂ ਲੱਗ ਸਕਦੇ ਗੇ। ਇਸੇ ਤਰ੍ਹਾਂ ਲੜਕੀ ਦੀ ਫੈਮਿਲੀ ਵੱਲੋਂ ਵੀ ਦੋ ਗਵਾਹ ਲਗਾਉਣੇ ਹੁੰਦੇ ਆ, ਜਿਨ੍ਹਾਂ ਦੇ ਆਧਾਰ ਕਾਰਡ ਫੋਟੋ ਤੁਸੀਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਆ। ਉਸ ਤੋਂ ਬਾਅਦ ਤੁਸੀਂ ਇੱਕ ਫਾਰਮ ਭਰਨਾ ਹੁੰਦਾ ਗਾ। ਫਾਰਮ ਤੁਹਾਨੂੰ ਸੇਵਾ ਕੇਂਦਰ ਵਿੱਚੋਂ ਵੀ ਮਿਲ ਜੇਗਾ ਅਤੇ ਆਪਾਂ ਤੁਹਾਨੂੰ ਟੈਲੀਗ੍ਰਾਮ ਚੈਨਲ ਉੱਪਰ ਵੀ ਸ਼ੇਅਰ ਕਰ ਦਾਂਗੇ, ਜਿਸ ਫਾਰਮ ਨੂੰ ਤੁਸੀਂ ਪ੍ਰਿੰਟ ਆਊਟ ਕਰਵਾ ਲੈਣਾ ਗਾ। ਉਸ ਤੋਂ ਬਾਅਦ ਪੈਨ ਦੇ ਨਾਲ ਪੂਰਾ ਫਾਰਮ ਬਿਲਕੁਲ ਸਹੀ ਢੰਗ ਦੇ ਨਾਲ ਭਰਨਾ ਹੋਵੇਗਾ ਔਰ ਫਾਰਮ ਕਿਵੇਂ ਭਰਨਾ ਹੋਵੇਗਾ ਇਸ ਦੇ ਬਾਰੇ ਵੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਸ਼ੇਅਰ ਕਰ ਦਾਂਗੇ, ਤਾਂ ਕਿ ਤੁਸੀਂ ਉਹ ਫਾਰਮ ਸਾਰਾ ਆਸਾਨੀ ਦੇ ਨਾਲ ਖੁਦ ਪਹਿਲਾਂ ਤਾਂ ਭਰ ਸਕੋ। ਉਸ ਤੋਂ ਬਾਅਦ ਤੁਸੀਂ ਉਸ ਦੇ ਉੱਪਰ ਸਿਗਨੇਚਰ ਕਰਾਉਣੇ ਹੁੰਦੇ ਆ। ਸਿਗਨੇਚਰ ਦੇ ਵਿੱਚ ਸਰਪੰਚ ਤੋਂ ਸਿਗਨੇਚਰ, ਲੜਕੇ ਦੇ ਸਿਗਨੇਚਰ, ਲੜਕੀ ਦੇ ਸਿਗਨੇਚਰ, ਲੜਕੀ ਦੇ ਪਿਤਾ ਦੇ ਸਿਗਨੇਚਰ, ਲੜਕੇ ਦੇ ਪਿਤਾ ਦੇ ਸਿਗਨੇਚਰ, ਦੋਨਾਂ ਗਵਾਹਾਂ ਦੇ ਸਿਗਨੇਚਰ, ਜਿਸ ਗੁਰਦੁਆਰੇ ਸਾਹਿਬ ਦੇ ਵਿੱਚ ਆਨੰਦ ਕਾਰਜ ਹੁੰਦੇ ਆ ਉੱਥੋਂ ਦੇ ਜੋ ਪਾਠੀ ਸਾਹਿਬ ਆ ਉਹਨਾਂ ਦੇ ਸਿਗਨੇਚਰ। ਤਾਂ ਇਹ ਸਾਰੇ ਜੋ ਸਿਗਨੇਚਰ ਕਰਾ ਕੇ ਤੁਸੀਂ ਫਾਈਲ ਤਿਆਰ ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਦੋ ਵੇ ਆ, ਇੱਕ ਤਾਂ ਤੁਸੀਂ ਇਸ ਵੈਬਸਾਈਟ ਦੇ ਉੱਪਰ ਔਨਲਾਈਨ ਅਪਲਾਈ ਕਰ ਸਕਦੇ ਹੋ, ਦੂਸਰਾ ਆ ਤੁਸੀਂ ਸੇਵਾ ਕੇਂਦਰ ਦੇ ਵਿੱਚ ਅਪਲਾਈ ਕਰ ਸਕਦੇ ਹੋ। ਉਹ ਤੁਹਾਡੇ ਉੱਪਰ ਡਿਪੈਂਡ ਹੈ ਕਿ ਤੁਸੀਂ ਕਿਵੇਂ ਕਰਨਾ ਗਾ, ਬਟ ਸੇਮ ਪ੍ਰੋਸੈਸ ਹੀ ਰਹੇਗਾ ਸੇਵਾ ਕੇਂਦਰ ਵਿੱਚ ਵੀ ਔਰ ਜੋ ਖੁਦ ਕਰੋਗੇ ਤਾਂ ਖੁਦ ਵੀ ਸੇਮ ਪ੍ਰੋਸੈਸ ਰਹੇਗਾ, ਸੇਮ ਫੀਸ ਪੇ ਹੋਵੇਗੀ। ਔਰ ਤੁਹਾਨੂੰ ਵੀਹ ਦਿਨਾਂ ਦੇ ਵਿੱਚ ਵਿੱਚ ਜੋ ਡਿਪਾਰਟਮੈਂਟ ਵੱਲੋਂ ਕਾਲ ਆ ਜਾਂਦੀ ਹੈ ਤੁਹਾਡੀ ਵੈਰੀਫਿਕੇਸ਼ਨ ਦੇ ਲਈ। ਵੈਰੀਫਿਕੇਸ਼ਨ ਕਰਾਉਣ ਤੋਂ ਬਾਅਦ ਜੋ ਤੁਹਾਡੀ shagun scheme ਹੈ ਉਸ ਖਾਤੇ ਵਿੱਚ ਆਉਂਦੀ ਹੈ, ਜਿਹੜਾ ਕਿ ਲੜਕੀ ਦੇ ਪਿਤਾ ਦਾ ਖਾਤਾ ਆਪਾਂ ਇਸ ਫਾਰਮ ਦੇ ਵਿੱਚ ਲਗਾਉਂਦੇ ਆ। ਤਾਂ ਇਸ ਤਰੀਕੇ ਪੰਜਾਬ ਦੇ ਬਹੁਤ ਸਾਰੇ ਜੋ ਲਾਭਪਾਤਰੀ ਇਹ ਸਕੀਮ ਦਾ ਲਾਭ ਲੈ ਰਹੇ ਆ, ਤੁਸੀਂ ਵੀ ਲੈ ਸਕਦੇ ਹੋ। ਔਰ ਅਗਰ ਤੁਸੀਂ ਸਕੀਮ ਦਾ ਲਾਭ ਲੈਣਾ, ਕਮੈਂਟ ਜ਼ਰੂਰ ਕਰਨਾ ਤਾਂ ਕਿ ਆਪਾਂ ਬਹੁਤ ਜਲਦ ਤੁਹਾਡੇ ਲਈ ਦੂਸਰੀ ਸੈਕਿੰਡ ਵੀਡੀਓ ਵੀ ਅਪਲੋਡ ਕਰ ਸਕੀਏ। ਔਰ ਅਗਰ ਤੁਸੀਂ ਫਾਰਮ ਲੈਣਾ, ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਓ। ਧੰਨਵਾਦ।